ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਸਰਾਓ, ਵਾਸੀ Surjan Bhani। ਅੱਜ ਪਵਿੱਤਰ ਦਿਹਾੜਾ ਸੰਗਰਾਂਦ ਦਾ ਹੈ, ਜੋ ਕਿ ਮੈਂ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਨੌ ਵੱਜ ਕੇ ਚਾਲੀ ਮਿੰਟ ਦੇ ਵਿੱਚ ਆਇਆ ਸੀਗਾ ਤੇ ਇੱਥੇ ਆ ਕੇ ਮੱਥਾ ਟੇਕਿਆ। ਸਤਿਨਾਮ ਵਾਹਿਗੁਰੂ ਜੋ ਵੀ ਆਪਾਂ ਗੁਰੂ ਦੇ ਮੂਹਰੇ ਆ ਕੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦਿਆਂ ਕੀਤੀਆਂ ਤੇ ਉਸ ਤੋਂ ਬਾਅਦ ਬੈਠਾ ਰਿਹਾ ਤੇ ਮੈਂ ਸੋਚਿਆ ਵੀ ਆਪਾਂ ਪ੍ਰਸ਼ਾਦ ਲੈ ਲਈਏ। ਪ੍ਰਸ਼ਾਦ ਲੈਣ ਲਈ ਜਦੋਂ ਮੈਂ ਦੇਖਿਆ ਤੇ ਪ੍ਰਸ਼ਾਦ ਮਤਲਬ ਕਿ ਆਪਾਂ ਕਹਿੰਦੇ ਹਾਂ ਵੀ ਵੱਧ ਚੁੱਕਿਆ ਸੀ, ਵਰਤ ਚੁੱਕਿਆ ਸੀ। ਤੇ ਹੁਣ ਬਾਬਾ ਜੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਪਣੇ ਪਿੰਡ ਦਾ ਕੋਈ ਇੰਨਾ ਇਕੱਠ ਤਾਂ ਇਹ ਗੁਰੂ ਘਰ ਦੇ ਵਿੱਚ ਹੁੰਦਾ ਨਹੀਂ ਹੈਗਾ ਕਿ ਜਿਹੜਾ ਵੀ ਇੰਨੀ ਜਲਦੀ ਨੌ ਵੱਜ ਕੇ ਚਾਲੀ ਮਿੰਟ 'ਤੇ ਆਪਣਾ ਪ੍ਰਸ਼ਾਦ ਵੱਧ ਜਾਵੇ। ਕੀ ਇਹ ਸਾਰਾ ਜਿੰਨਾ ਰਾਸ਼ਨ ਆਪਣਾ ਆਉਂਦਾ ਹੈ, ਇਹ ਸਾਰੇ ਦਾ ਪ੍ਰਸ਼ਾਦ ਬਣਦਾ ਜਾਂ ਇਹ ਘੱਟ ਬਣਾਇਆ ਜਾਂਦਾ? ਇਹਦਾ ਕੀ ਕਾਰਨ ਹੈ? ਘੱਟੋ ਘੱਟ ਗਿਆਰਾਂ ਵਜੇ ਤੱਕ ਤਾਂ ਪ੍ਰਸ਼ਾਦ ਇਹ ਜ਼ਿਆਦਾ ਨਹੀਂ, ਪਹਿਲਾਂ ਵੀ ਗ੍ਰੰਥੀ ਰਹੇ ਨੇ, ਉਹ ਸ਼ਾਮ ਤੱਕ ਵੀ ਪ੍ਰਸ਼ਾਦ, ਮਤਲਬ ਕਿ ਜੇ ਬੰਦਾ ਕੋਈ ਲੇਟ ਹੋ ਜਾਂਦਾ, ਸ਼ਾਮ ਤੱਕ ਵੀ ਉਹਨਾਂ ਨੂੰ ਪ੍ਰਸ਼ਾਦ ਮਿਲਦਾ ਸੀ, ਕਿਉਂਕਿ ਹਰੇਕ ਘਰ ਦਾ ਬੰਦਾ ਰਾਸ਼ਨ ਦੇ ਕੇ ਜਾਂਦਾ ਹੈ, ਉਹਦਾ ਪ੍ਰਸ਼ਾਦ ਦਾ ਹੱਕ ਬਣਦਾ ਹੈ। ਗੁਰੂ ਮਹਾਰਾਜ ਦੇ ਮਰਜ਼ਾਦਾ ਅਨੁਸਾਰ ਪ੍ਰਸਾਦ ਦੇਣ ਦਾ ਹੱਕ ਬਣਦਾ ਹੈ। ਤੇ ਇੱਥੇ ਪ੍ਰਸ਼ਾਦ ਨੌ ਵੱਜ ਕੇ ਚਾਲੀ ਮਿੰਟ 'ਤੇ ਮੈਂ ਆਇਆ, ਇੱਥੇ ਪ੍ਰਸ਼ਾਦ ਬਿਲਕੁਲ ਨਹੀਂ ਸੀ। ਤੇ ਹੁਣ ਇਹ ਮੈਂ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦਾ, ਜੋ ਪ੍ਰਧਾਨ ਨੇ, ਪ੍ਰਬੰਧਕ ਕਮੇਟੀ ਹੈ, ਮੈਂਬਰ ਸਾਹਿਬਾਨਾਂ ਨੂੰ ਮੇਰੀ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੋ ਪ੍ਰਸ਼ਾਦ ਹੈ ਇਹਦੇ ਬਾਰੇ ਕੋਈ ਸਪਸ਼ਟੀਕਰਨ ਦਿੱਤਾ ਜਾਵੇ ਵੀ ਇਹ ਪ੍ਰਸ਼ਾਦ ਜਦੋਂ ਆਪਾਂ ਇੰਨਾ ਰਾਸ਼ਨ ਆਪਣੇ ਪਿੰਡ ਦਾ ਆਉਂਦਾ ਹੈ, ਆਪਣੇ ਪਿੰਡ ਦੇ ਸਾਰੇ ਲੋਕ ਤਾਂ ਆਉਂਦੇ ਨਹੀਂ ਹੈਗੇ ਵੀ ਆਪਾਂ ਸੋਚੀਏ ਵੀ ਸਾਰੇ ਲੋਕ ਮੱਥਾ ਟੇਕਣ ਆਉਂਦੇ ਨੇ, ਪ੍ਰਸ਼ਾਦ ਆਪਾਂ ਇੰਨਾ ਬਣਾਉਂਦੇ ਹਾਂ ਤੇ ਉਹ ਵੱਧ ਜਾਂਦਾ ਹੈ। ਠੀਕ ਹੈ ਜੀ। ਤੇ ਪ੍ਰਸ਼ਾਦ ਕੁਛ ਕੁ ਲੋਕ ਆਉਂਦੇ ਨੇ, ਦੇਖ ਲਓ ਆਪਾਂ ਪਤਾ ਹੀ ਆ ਸਾਰਿਆਂ ਨੂੰ ਵੀ ਕਿੰਨੇ ਕੁ ਆਉਂਦੇ ਨੇ। ਆਹ ਦੇਖੋ, ਮੈਂ ਗੁਰੂ ਘਰ ਦੇ ਵਿੱਚ ਖੜ੍ਹਿਆ ਇਸ ਟਾਈਮ ਦੇ ਵਿੱਚ। ਮੱਥਾ ਟੇਕਣ ਤੋਂ ਬਾਅਦ ਮੈਂ ਦੇਗ ਲੈਣ ਲਈ ਜਦੋਂ ਦੇਖਿਆ ਤੇ ਦੇਗ ਇਹਦੇ ਵਿੱਚ ਬਿਲਕੁਲ ਵੀ ਨਹੀਂ ਸੀਗੀ, ਪ੍ਰਸ਼ਾਦ ਨਹੀਂ ਸੀ। ਆਹ ਦੇਖ ਲਓ, ਖਾਲੀ ਹੈ। ਇਸ ਟਾਈਮ ਤਕਰੀਬਨ ਦਸ ਵੱਜ ਚੁੱਕੇ ਨੇ।
ਤੇ ਮੈਂ ਨੌ ਵੱਜ ਕੇ ਚਾਲੀ ਮਿੰਟ 'ਤੇ ਇੱਥੇ ਆ ਗਿਆ ਸੀ ਤੇ ਇੱਥੇ ਪ੍ਰਸ਼ਾਦ ਨਹੀਂ ਮਿਲਿਆ। ਮੇਰੀ ਇਹ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਉਹ ਬਾਬਾ ਜੀ ਨੂੰ ਬੇਨਤੀ ਕਰਨ ਕਿ ਜੋ ਪ੍ਰਸ਼ਾਦ ਹੈ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਤਾਂ ਕੋਈ ਲੇਟ ਇਨਸਾਨ ਕੋਈ ਵੀ ਆ ਸਕਦਾ ਹੈ। ਦੇਖੋ, ਇਹ ਪਵਿੱਤਰ ਅੱਜ ਮੱਸਿਆ ਦਾ ਜਿਹੜਾ ਆਪਣਾ ਸੰਗਰਾਂਦ ਦਾ ਸੌਰੀ ਦਿਹਾੜਾ ਹੈ, ਇਹਦੇ 'ਚ ਬੰਦਾ ਲੇਟ ਵੀ ਹੋ ਜਾਂਦਾ ਕਈ ਵਾਰੀ ਮੱਥਾ ਟੇਕਣ ਕਣੀਓ, ਉਹਨੂੰ ਪ੍ਰਸ਼ਾਦ ਤਾਂ ਮਿਲਣਾ ਚਾਹੀਦਾ ਘੱਟੋ ਘੱਟ। ਖਾਸ ਕਰਕੇ ਜੋ ਇਸ ਪਿੰਡ ਦਾ ਵਸਿੰਦਾ ਹੈ, ਰਾਸ਼ਨ ਭੇਜਦਾ, ਉਸ ਨੂੰ ਤਾਂ ਪ੍ਰਸ਼ਾਦ ਮਿਲਣਾ ਹੀ ਚਾਹੀਦਾ। ਇਹ ਕਿਉਂ ਨਹੀਂ ਮਿਲਦਾ, ਇਹ ਹੁਣ ਬਾਬਾ ਜੀ ਤੋਂ ਪੁੱਛਿਆ ਜਾਵੇ। ਜੇ ਬਾਬਾ ਜੀ ਦੇ ਨਾਲ ਕਨੈਕਟ ਕਰਦੇ ਹਾਂ, ਬਾਬਾ ਜੀ ਨੂੰ ਪੁੱਛਦੇ ਹਾਂ ਵੀ ਇਹ ਕਾਰਨ ਕੀ ਹੈ, ਕਿਉਂ ਸਾਨੂੰ ਇਹ ਪ੍ਰਸ਼ਾਦ ਆ ਜਿਹੜਾ ਇਹ ਨਹੀਂ ਮਿਲਦਾ। ਬਾਬਾ ਜੀ ਦੇ ਨਾਲ ਕਨੈਕਟ ਕਰਦੇ ਹਾਂ, ਦੇਖਦੇ ਹਾਂ ਬਾਬਾ ਜੀ ਇੱਥੇ ਮੌਜੂਦ ਹੈਗੇ ਨੇ, ਪੁੱਛਦੇ ਹਾਂ ਬਾਬਾ ਜੀ ਨੂੰ ਵੀ ਇਸ ਦਾ ਕੀ ਕਾਰਨ ਹੈ, ਕੀ ਤੁਸੀਂ ਇਹਨੂੰ ਜਿਹੜਾ ਰਾਸ਼ਨ ਹੈ ਇਹਨੂੰ ਬਚਾ ਲੈਂਦੇ ਹੋ, ਕਾਹਦੇ ਵਾਸਤੇ ਬਚਾ ਲੈਂਦੇ ਹੋ, ਵੀ ਅੱਗੇ ਵਾਸਤੇ ਬਚਾ ਲੈਂਦੇ ਹੋ ਜਾਂ ਇਹਦਾ ਕੀ ਕਰਦੇ ਹੋ? ਰਾਸ਼ਨ ਦਾ ਜਿਹੜਾ ਰਸਤ ਭੇਜਦੀ ਹੈ ਆਪਣੇ ਪਿੰਡ ਵਾਸੀ ਨੇ ਦਿੰਦੇ ਨੇ, ਇਹ ਰਸਤ ਨੂੰ ਤੁਸੀਂ ਕਾਹਦੇ ਵਾਸਤੇ ਬਚਾਉਂਦੇ ਹੋ ਜਾਂ ਕੀ ਕਾਰਨ ਹੈ, ਜਾਂ ਰਸਤ ਹੀ ਇੰਨੀ ਘੱਟ ਆਉਂਦੀ ਹੈ ਵੀ ਇਹ ਦੇਗ ਥੋੜ੍ਹੀ ਆਉਂਦੀ ਹੈ ਜਾਂ ਦੇਗ ਜ਼ਿਆਦਾ ਵਰਤਾਈ ਜਾਂਦੀ ਹੈ, ਕੀ ਕਾਰਨ ਹੈ, ਜਾਂ ਕੋਈ ਇੱਥੋਂ ਦੇਗ ਚੋਰੀ ਕਰਕੇ ਲੈ ਜਾਂਦਾ ਤਾਂ ਕਰਕੇ ਨਹੀਂ ਬਚਦੀ, ਇਹਦਾ ਸਪਸ਼ਟੀਕਰਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਦੇ ਹਾਂ ਬਾਬਾ ਜੀ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕਿਹੜਾ ਪਿੰਡ ਵੱਲੋਂ ਰਾਸ਼ਨ ਆਉਂਦਾ ਆਪਣਾ ਸਾਰਾ ਰਸਤਾ ਆਉਂਦੀ ਹੈ ਗੁਰੂ ਮਹਾਰਾਜ ਵਾਸਤੇ, ਉਹ ਤੁਸੀਂ ਸਾਰੇ ਹੀ ਦੇਗ ਬਣਾ ਲੈਂਦੇ ਹੋ ਜਾਂ ਰੱਖ ਦਿੰਦੇ ਹੋ ਕੁਛ ਮਾੜਾ ਮੋਟਾ ਉਹਦੇ ਵਿੱਚੋਂ?
ਦੇਗ ਆਉਂਦੀ ਦੇਗ ਵਾਸਤੇ ਜਿੰਨੀ ਉਨੀ ਕੁ, ਸਾਰਾ ਪਿੰਡ ਤਾਂ ਆਉਂਦਾ ਨੀਗਾ, ਚੁਣਵੇਂ ਚੁਣਵੇਂ ਦੇ ਘਰ ਆਉਂਦੇ ਨੇ ਅੱਧੇ।
ਹਾਂਜੀ, ਅੱਛਾ ਜੀ, ਚੁਣਵੇਂ ਬੰਦੇ ਮੱਥਾ ਟੇਕਣ ਆਉਂਦੇ ਨੇ।
ਹਾਂ, ਉਹਦੀ ਦੇਗ ਬਣ ਜਾਂਦੀ ਹੈ।
ਨਹੀਂ, ਜਿਹੜਾ ਰਸਤ ਸਾਰੀ ਆਉਂਦੀ ਉਹਦੀ ਸਾਰੀ ਦੇਗ ਬਣਾ ਲੈਂਦੇ ਤੁਸੀਂ ਕਿ ਉਹਦੇ ਵਿੱਚੋਂ ਰੱਖ ਲੈਂਦੇ ਹੋ?
ਨਾ, ਥੋੜ੍ਹਾ ਬਹੁਤ ਰੱਖ ਵੀ ਲੈਂਦੇ ਹਾਂ, ਜੇ ਪੱਲਿਓਂ ਪਏ ਪੱਲਿਓਂ ਪੈ ਜਾਂਦੇ ਹਾਂ।
ਹਾਂਜੀ,
ਪਹਿਲੀ ਗੱਲ ਤਾਂ ਬਚਦਾ ਨਹੀਂ, ਦੇਗ ਵਾਸਤੇ ਆਉਂਦਾ।
ਅੱਛਾ ਜੀ,
ਹਾਂ, ਸਾਰੇ ਘਰ ਤਾਂ ਆਉਂਦੇ ਨਹੀਂ ਗੇ ਵੀ ਸਾਰਾ ਵਾਢੋ ਘਰਾਂ ਨਹੀਂ ਆਉਂਦੇ
ਸਾਰੇ ਘਰ ਰਸਤ ਨਹੀਂ ਦੇ ਕੇ ਜਾਂਦੇ ਜੀ?
ਨਾ, ਅੱਧ ਵਿੱਚ ਅੱਧੇ ਜੇ ਕੋਈ ਦੇ ਜਾਂਦਾ, ਕੋਈ ਐਤਕੀ ਦੇ ਕੋਈ ਅਗਲੇ ਮਹੀਨੇ ਦੇ।
ਪਚੱਤਰ ਪਰਸੈਂਟ ਤਾਂ ਦੇਖ ਜਾਂਦੇ ਹੋਣੇ ਜੀ, ਪਚੱਤਰ ਪਰਸੈਂਟ ਤਾਂ ਦੇ ਕੇ ਜਾਂਦੇ ਹੋਣੇ ਜੀ, ਪੱਚੀ ਪਰਸੈਂਟ ਨਹੀਂ ਆਉਂਦੇ ਹੋਣੇ।
ਹਾਂ ਹਾਂ, ਹੁਣ ਚੱਲ ਚੱਲ ਚਾਹੁੰਦੇ ਕੀ? ਹਾਂ ਹਾਂ, ਨਾ ਹੋਣਾ ਕੀ ਚਾਹੀਦਾ ਹੁਣ ਦੱਸੋ ਫਿਰ ਕੀ ਹੋਣਾ ਚਾਹੀਦਾ, ਕੀ ਕਹਿੰਦੇ ਤੁਸੀਂ?
ਹੈਂ ਜੀ, ਕਿਵੇਂ ਜੀ? ਮੈਂ ਇਹ ਕਹਿ ਰਿਹਾ ਵੀ ਮੈਂ ਨੌ ਵੱਜ ਕੇ ਵੀਹ ਪੱਚੀ ਮਿੰਟ 'ਤੇ ਆ ਗਿਆ ਸੀ, ਦੇਖੋ ਮੈਂ ਲੇਟ ਹੋ ਗਿਆ, ਮੈਨੂੰ ਦੇਗ ਨਹੀਂ ਮਿਲੀ।
ਹਾਂ, ਦੇਖ ਤਾਂ ਦੇਖ ਤਾਂ ਹੁਣ ਸਵੇਰ
ਪਹਿਲਾਂ ਵੀ ਉਰੇ ਗੁਰੂ ਗ੍ਰੰਥ ਗ੍ਰੰਥੀ ਰਹੇ ਨੇ, ਦੇਖੋ ਕਿੰਨੇ ਵੀ ਰਹੇ ਨੇ, ਸ਼ਾਮ ਤੱਕ ਦੇਗ ਰਹਿੰਦੀ ਸੀ, ਖੁੱਲੀ ਦੇਗ ਵਰਤਦੀ ਸੀ।
ਨਹੀਂ, ਦੇਗ ਤਾਂ ਹੁਣ
ਉਦੋਂ ਵੀ ਇੰਨੇ ਕੀ ਆਉਂਦੇ ਸੀ, ਉਦੋਂ ਵੀ ਇੰਨੇ ਕੀ ਦਿੰਦੇ ਸੀ ਦੇਗ। ਇਹਦਾ ਕੀ ਕਾਰਨ ਹੈ ਬਾਬਾ ਜੀ? ਮੈਂ ਤਾਂ ਤੁਹਾਨੂੰ ਇਹੀ ਬੇਨਤੀ ਪੁੱਛਣਾ ਚਾਹੁੰਦਾ ਵੀ ਇਹ ਤੁਸੀਂ ਬਚਾ ਲੈਂਦੇ ਹੋ ਜਾਂ ਤੁਸੀਂ ਦੇਗ ਘੱਟ ਬਣਾਉਂਦੇ ਹੋ, ਕੀ ਮਤਲਬ ਹੈ ਜੀ ਇਹਦਾ?
ਨਹੀਂ ਨਹੀਂ, ਬੇਨਤੀ ਦੀ ਗੱਲ ਨਹੀਂ। ਦੇਖ ਦੇਗ ਦੇਗ ਪੂਰੀ ਬਣਾਉਂਦੇ ਹਾਂ, ਮਤਲਬ ਮੇਰੇ ਨਾਲ ਮ- ਦੇਗ ਬਣਦੀ ਹੈ ਪੂਰੀ। ਜੇ ਤੁਸੀਂ ਲੇਟ ਹੋਗੇ, ਸਾਡਾ ਕੀ ਕਸੂਰ ਹੈ? ਉੱਤੇ ਰੱਖ ਦਿੰਦੇ ਹਾਂ, ਕੋਈ ਵੱਧ ਲੈ ਜਾਂਦਾ, ਕੋਈ ਘੱਟ ਲੈ ਜਾਂਦਾ।
ਫਿਰ ਤੁਸੀਂ ਦੇਗ ਜ਼ਿਆਦਾ ਦੇ ਦਿੰਦੇ ਹੋ ਜੀ ਵੀ ਜੇ ਨਾ ਬੰਦਾ ਟਾਈਮ ਤੇ ਆਵੇ?
ਅਸੀਂ ਤਾਂ ਨਾ ਅਸੀਂ ਅਸੀਂ ਲਵੇ ਨਹੀਂ ਬੈਠਦੇ।
ਜਵਾਕ ਆ ਜਾਂਦੇ ਨੇ ਬਾਈ, ਇਹਨਾਂ ਦੇ ਰਾਮਦਾਸੀਆਂ ਦੇ ਜਵਾਕ ਆ ਜਾਂਦੇ।
ਹੁਣ ਨੌ ਵਜੇ ਤੱਕ ਤੁਸੀਂ ਬੈਠ ਬੈਠ ਨਹੀਂ ਸਕਦੇ ਵੀ ਤੂੰ ਆਏਗਾ ਤਾਂ ਤੈਨੂੰ ਤੈਨੂੰ ਦੇਖ ਦਿਆਂਗੇ।
ਹਾਂਜੀ।
ਰਵਿਦਾਸੀ ਦੇ ਬੱਚੇ ਆ ਗਏ, ਕੋਈ
ਭਾਈ ਆ ਦੇਖ
ਨਹੀਂ,
ਆ ਗਿਆ
ਤਾਂ
ਪਤਾ ਕੀ ਹੈ ਜੀ, ਦੇਗ ਉੱਤੇ ਪਈ ਹੁੰਦੀ ਸੀ ਪਹਿਲਾਂ, ਬੰਦਾ ਆ ਕੇ ਆਪ ਵੀ ਦੇਗ ਲੈ ਸਕਦਾ, ਇਹਦੇ ਵਿੱਚ ਲੈ ਨਹੀਂ ਸਕਦਾ ਬੰਦਾ ਆਪ ਦੇਗ?
ਜਿਹਦਾ ਹੱਥ ਆ ਗਿਆ। ਲੈ ਸਕਦਾ, ਲੈਣ ਨੂੰ ਲੈ ਸਕਦਾ।
ਲੈ ਸਕਦਾ ਨਾ ਜੀ, ਉਹਦੇ ਵਿੱਚ ਦੇਗ ਪਈ ਹੋ ਸਕਦੀ ਹੈ ਨਾ ਜੀ,
ਤੁਹਾਨੂੰ ਦੇਗ ਚਾਹੀਦੀ ਹੈ, ਤੁਸੀਂ ਲੈਂਦੀ ਥੱਲੇ ਦੇਗ ਜਾਂ ਫਿਰ ਦਿਮਾਗ ਨਾ ਖਾਓ।
ਹਾਂ ਹਾਂ
ਦੇਗ ਪਈ ਹੋ ਸਕਦੀ। ਕਿਉਂ ਬਾਬਾ ਜੀ? ਉਹਦੇ ਵਿੱਚ ਹੁਣ ਦੇਗ ਹੈ ਨਹੀਂ,
ਕੋਈ ਮਿਲਦੀ ਨਹੀਂ ਦੇਗ ਮਿਲਦੀ।
ਇਹੀ ਕਾਰਨ ਹੈ ਵੀ ਤੁਸੀਂ ਇਹ ਰੱਖ ਲੈਂਦੇ ਹੋ ਜੀ। ਚਲੋ ਠੀਕ ਹੈ ਜੀ। ਮੇਰੀ ਪ੍ਰਬੰਧਕ ਕਮੇਟੀ ਨੂੰ ਇਹ ਬੇਨਤੀ ਹੈ, ਜੋ ਵੀ ਪ੍ਰਧਾਨ ਹੈ ਪ੍ਰਬੰਧਕ ਕਮੇਟੀ, ਹੱਥ ਬੰਨ੍ਹ ਕੇ ਕਿ ਦੇਖੋ ਬਾਬਾ ਜੀ ਦਾ ਕਹਿਣਾ ਹੈ, ਤੁਸੀਂ ਸੁਣੀ ਹੋਣਾ ਵੀ ਪਚੱਤਰ ਪਰਸੈਂਟ ਰਸਦ ਆਉਂਦੀ ਹੈ, ਉਹਦੇ ਵਿੱਚੋਂ ਕਹਿੰਦੇ ਵੀ ਕੁਛ ਅਸੀਂ ਰੱਖ ਵੀ ਲੈਂਦੇ ਹਾਂ। ਠੀਕ ਹੈ ਜੀ। ਮੈਂ ਨੌ ਵੱਜ ਕੇ ਚਾਲੀ ਮਿੰਟ ਤੇ ਇੱਥੇ ਆਇਆ ਸੀ, ਤੁਹਾਨੂੰ ਦਿਖਾਇਆ ਵੀ ਹੈ ਵੀ ਉੱਥੇ ਦੇਗ ਹੈ ਨਹੀਂ ਸੀ। ਪਹਿਲਾਂ ਆਪਾਂ ਗ੍ਰੰਥੀ ਕਿੰਨੇ ਰੱਖੇ ਨੇ, ਕਿੰਨੀ ਖੁੱਲ੍ਹੀ ਦੇਗ ਵਰਤਦੀ ਸੀ, ਸ਼ਾਮ ਤੱਕ ਕੀ ਸਵੇਰ ਤੱਕ ਵੀ ਆਪਾਂ ਨੂੰ ਦੇਗ ਮਿਲਦੀ ਹੁੰਦੀ ਸੀ। ਇਹ ਅੱਜ ਸੰਗਰਾਂਦ ਦਾ ਇੱਕ ਪਵਿੱਤਰ ਦਿਹਾੜਾ ਹੈ, ਜਦੋਂ ਕੋਈ ਵੀ ਬੰਦਾ ਕਿਸੇ ਰੁਝੇਵੇਂ ਕਾਰਨ ਲੇਟ ਵੀ ਹੋ ਸਕਦਾ ਤਾਂ ਉਹਨੂੰ ਦੇਗ ਮਿਲਣੀ ਚਾਹੀਦੀ ਹੈ। ਇਹ ਥੋੜ੍ਹਾ ਹੋਊਗਾ ਵੀ ਆਪਾਂ ਨੂੰ ਦੇਗ ਆਪਾਂ ਚੱਕ ਕੇ ਅੰਦਰ ਰੱਖ ਲਈਏ, ਵੀ ਉੱਤੇ ਦੇਗ ਨਾ ਰੱਖੀਏ। ਆਪਣੇ ਕੋਲੇ ਇਹ ਤਾਂ ਕਦੇ ਹੈ ਨਹੀਂ ਵੀ ਆਪਾਂ ਦੇਖੋ ਦੇਗ ਹਰ ਇੱਕ ਬੰਦਾ ਲੈ ਸਕਦਾ। ਹੁਣ ਬਾਬਾ ਜੀ ਕਹਿੰਦੇ ਤੁਹਾਨੂੰ ਅੰਦਰੋਂ ਲਿਆ ਕੇ ਤੇ ਅਸੀਂ ਦੇਗ ਦੇ ਦਿੰਦੇ ਹਾਂ। ਆਹ ਬਾਬਾ ਜੀ ਨੇ ਮੈਨੂੰ ਅੰਦਰੋਂ ਲਿਆ ਕੇ ਦੇਗ ਦਿੱਤੀ ਹੈ, ਦੇਖੋ ਸਾਹਮਣੇ।
ਉਹ ਯਾਰ ਮੇ- ਮੇਰੀ ਮੂਵੀ ਨਾ ਉਹ ਵੀਡੀਓ ਨਾ ਪਾ ਤੂੰ। ਜਦ- ਜਦ-
ਕਹਿੰਦੇ ਵੀ ਸਾਡੇ ਕੋਲੇ ਅੰਦਰ ਪਈ ਹੈ ਦੇਗ, ਤੁਹਾਨੂੰ ਅੰਦਰੋਂ ਦੇਗ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਵੀ ਉੱਥੇ ਦੇਗ ਹੈ ਨਹੀਂ।
ਤੂੰ ਦੇਖ ਲੈਣੀ ਹੈ, ਤੂੰ ਦੇਖ ਲੈਣੀ ਲੈ ਯਾਰ, ਦੇਖ ਲੈਣੀ ਲੈ, ਤੂੰ ਦੇਖ ਲੈਣੀ, ਜਾਨ ਲੈਣੀ ਯਾਰ।
ਨਹੀਂ ਜੀ, ਮੈਂ ਤਾਂ ਦੇਗ ਲੈਣੀ ਹੈ, ਜਾਨ ਨਹੀਂ ਲੈਣੀ।
ਤੂੰ ਪਾ ਦੇ ਵੀਡੀਓ, ਪਾ ਦੇ, ਪਾ ਦੇ ਮੇਰੀ ਮੇਰੀ ਵੀਡੀਓ ਪਾ ਦੇ, ਮੈਨੂੰ ਪਤਾ ਤੇਰਾ, ਪਾ ਦੇ ਵੀਡੀਓ, ਪਾ ਦੇ ਵੀਡੀਓ, ਫਿਰ ਪਾ ਦੇ।
ਹਾਂਜੀ, ਇਹ ਮੈਂ ਤਾਂ ਇਹ ਕਹਿਣਾ ਵੀ ਸਿੱਖ ਮਰਜ਼ਾਦਾ ਦੇ ਇਹ ਮਤਲਬ ਕਿ ਗਲਤ ਹੈ ਵੀ ਇਹ ਜਿਹੜੀ ਦੇਗ ਹੈ ਨਾ ਜੀ, ਇਹ ਉੱਤੇ ਹੋਣੀ ਚਾਹੀਦੀ ਹੈ, ਨਾ ਕਿ ਤੁਹਾਡੇ ਅੰਦਰੋਂ।
ਫਿਰ ਸਿੱਖ ਮਰਿਆਦਾ ਹੁਣ ਤੈਨੂੰ ਅਸੀਂ ਨੌ ਵਜੇ ਤੱਕ ਡਿੱਕਾਂਗੇ, ਡਿੱਕਾਂਗੇ ਤੈਨੂੰ ਵਜੇ ਤੱਕ। ਠੀਕ ਹੈ, ਤੂੰ ਦੇਖ ਫੜ, ਦੇਖ ਲਿਆ। ਉਹ ਤੂੰ ਬਤਾ, ਉਹ ਬਜ਼ੁਰਗ ਆ ਜਾਂਦੇ ਨੇ, ਉਹਨਾਂ ਵਾਸਤੇ ਰੱਖਣੀ ਪੈ ਜਾਂਦੀ, ਉੱਪਰ ਨਹੀਂ ਚੜਿਆ ਜਾਂਦਾ ਬਜ਼ੁਰਗਾਂ ਕੋਲ ਕਿਸੇ ਕੋਲ।
ਦੇਗ ਤਾਂ ਮੈਂ ਲੈ ਲੈਣਾ। ਹਾਂਜੀ,
ਨਹੀਂ ਚੜਿਆ ਜਾਂਦਾ ਉੱਪਰ, ਨਹੀਂ ਚੜਿਆ ਜਾਂਦਾ, ਬਜ਼ੁਰਗ ਥੱਲੇ ਆ।
ਕਈ ਬਜ਼ੁਰਗ ਆ ਜਾਂਦੇ ਨੇ, ਨਹੀਂ ਚੜਿਆ ਜਾਂਦਾ, ਇੱਕਦਮ ਨਹੀਂ ਆ ਜਾਂਦਾ।
ਥੋੜੀ ਮੋਟੀ ਤਾਂ ਉੱਤੇ ਹੋਣੀ ਚਾਹੀਦੀ ਹੈ ਜੀ। ਮੇਰਾ ਇਹ ਬੇਨਤੀ ਹੈ, ਮੇਰੀ ਕੋਈ ਉਹ ਨਹੀਂ ਹੈਗਾ,
ਹੈਗੀ ਸੀ। ਮੈਂ ਹੁਣ ਮੈਂ ਹੁਣ ਸਾਢੇ ਅੱਠ ਵਜੇ ਦੇ ਕੇ ਆਇਆ ਇਹਨੂੰ ਇਹਨੂੰ ਕੀ ਨਾਮ ਮੇਘਰ ਮੇਘ ਸਿੰਘ ਨੂੰ।
ਮੇਰੀ ਇਹ ਬੇਨਤੀ ਹੈ ਵੀ ਦੇਖੋ ਥੋੜੀ ਮੋਟੀ ਜਿਹੜਾ ਚੜ੍ਹ ਸਕਦਾ ਉਹ ਤਾਂ ਲੈ ਸਕਦਾ।
ਤੂੰ ਦੇਖ ਲੈਣੀ ਲੈਣੀ ਲੈ ਲੈ, ਮੈਂ ਉੱਪਰ ਰੱਖ ਕੇ।
ਹਾਂਜੀ, ਜਿਹੜਾ ਚੜ੍ਹ ਸਕਦਾ ਨਾ ਉਹ ਤਾਂ ਲੈ ਸਕਦਾ।
ਉਹ ਫਿਰ ਤੂੰ ਮੂਵੀ ਬਣਾਉਣੀ ਹੈ ਨਾ, ਬਣਾ ਦੇ, ਮੇਰੀ ਬੇਇੱਜ਼ਤੀ ਕਰਨ ਲੱਗਾ ਤੂੰ। ਮੈਂ ਹੁਣੇ ਤੁਹਾਨੂੰ ਸੁਣ ਮੈਂ ਤੁਹਾਨੂੰ ਸੁਣ ਬੁਲਾਉਣਾ ਯਾਰ।
ਨਹੀਂ ਸਰ, ਮੈਂ ਬੇਇੱਜ਼ਤੀ ਨਹੀਂ ਕਰਦਾ,
ਬਾਬੇ ਜੀ, ਇਹ ਤਾਂ ਗੱਲ ਗਲਤ ਹੈ ਤੁਹਾਡੀ ਜੀ।
ਇਹ ਗੱਲ ਗਲਤ ਹੈ ਤੇਰੀ। ਤੂੰ ਫਿਰ ਤੂੰ ਮੂਵੀ ਨਾਲ ਲੱਗਣ, ਮੈਂ ਤੁਹਾਨੂੰ ਫੋਨ ਕਰਨਾ।
ਮੈਂ ਬੇਇੱਜ਼ਤੀ ਨਹੀਂ ਕਰਦਾ।
ਤੁਸੀਂ ਇੱਧਰ
ਕਾਹਦੀ ਬੇਇੱਜ਼ਤੀ ਕਰਦਾ ਦੱਸੋ?
ਤੂੰ ਬੇਇੱਜ਼ਤੀ ਯਾਰ ਕੀ ਕਰਨ ਲੱਗਾ ਤੂੰ? ਪਰਾਂ ਕਰ ਇਹਨੂੰ ਮੋਬਾਈਲ ਨੂੰ।
ਮੇਰੇ ਲੜਾਈ ਲੜਨੇ ਬੈਠੀ, ਮੇਰੇ ਨਾਲ ਲੜਾਈ।
ਮੈਂ ਮੈਨੂੰ ਪਤਾ ਕਿਉਂ ਕਰਾਂ ਜੀ? ਤੁਸੀਂ ਮੈਨੂੰ ਧੱਕੇ ਮਾਰ ਰਹੇ ਹੋ। ਮੈਂ ਤੁਹਾਡੇ ਬੇਨਤੀ ਕਰ ਰਿਹਾ, ਤੁਸੀਂ ਮੈਨੂੰ ਧੱਕੇ ਮਾਰ ਰਹੇ ਹੋ।
ਮਾਰ ਵੱਡਾ ਤੂੰ ਚੌਧਰੀ ਆਇਆ।
ਤੁਸੀਂ ਮੈਨੂੰ ਧੱਕੇ ਮਾਰ ਰਹੇ ਹੋ, ਮੈਂ ਤੁਹਾਡੀ ਬੇਨਤੀ ਕਰਨ ਲੱਗ ਰਿਹਾ। ਕਮਾਲ ਦੀ ਗੱਲ ਦੇਖੋ।
ਖਾ ਕੇ ਆਵਾਂਗੇ, ਮੇਰੇ ਉੱਪਰ ਚੜ ਗਏ ਆ ਕੇ ਗੋਲੀਆਂ।
ਨਾ ਠੀਕ ਹੈ, ਕੋਈ ਗੱਲ ਨਹੀਂ, ਧੱਕੇ ਮਾਰ ਦੂੰ, ਮੈਂ ਚਲਾ ਜਾਂਦਾ।
ਫੋਨ ਕੱਢੀ ਪੁਲਿਸ ਫੋਨ।
ਇਹੀ ਹੈ, ਮੈਂ ਚਲਾ ਜਾਂਦਾ, ਧੱਕੇ ਮਾਰ ਲਓ ਤੁਸੀਂ।
ਦੇਗ ਪਈ ਹੈ ਵੀਰ ਜੀ, ਸਾਰਾ ਕੁਝ ਹੋਇਆ।
ਠੀਕ ਹੈ, ਤੁਹਾਡੇ ਕੋਲ ਅਥਾਰਟੀ ਹੈ, ਤੁਸੀਂ ਗੁਰੂ
ਤੂੰ ਖਾ ਕੇ ਗੋਲੀਆਂ ਮੇਰੇ ਉੱਪਰ ਚੜ ਥਾਣੇ
ਥੱਲੇ ਬਜ਼ੁਰਗ ਆ ਜਾਂਦੇ ਨੇ।
ਮਹਾਰਾਜ ਦੇ ਵਜ਼ੀਰ ਹੋ, ਸਾਡੇ ਪਿੰਡ ਨੇ ਰੱਖੇ ਹੋ। ਠੀਕ ਹੈ ਜੀ, ਬਾਬਾ ਜੀ ਕਹਿੰਦੇ ਤੁਸੀਂ ਸਾਡੀ ਬੇਇੱਜ਼ਤੀ ਕਰਦੇ ਹੋ। ਮੈਂ ਇਸ ਗੁਰੂ ਘਰ ਦੇ ਵਿੱਚੋਂ ਚਲਾ ਜਾਂਦਾ ਜੀ, ਮੇਰਾ ਅਧਿਕਾਰ ਨਹੀਂ ਹੈਗਾ, ਮੈਂ ਇਸ ਪਿੰਡ ਦਾ ਵਸਿੰਦਾ ਨਹੀਂ ਹੈਗਾ। ਇਸ ਕਰਕੇ ਠੀਕ ਹੈ, ਮੇਰੀ ਪ੍ਰਬੰਧਕ ਕਮੇਟੀ ਨੂੰ ਇਹ ਬੇਨਤੀ ਹੈ, ਬਾਬਾ ਜੀ ਨੇ ਮੈਨੂੰ ਕਿਹਾ ਵੀ ਦੇਖੋ ਤੁਸੀਂ ਇੱਥੇ ਚੱਲੋ, ਸਾਡੀ ਬੇਇੱਜ਼ਤੀ ਕਰਨ ਆਏ ਹੋ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਨਾਲ ਲੜਦੇ ਨੇ ਜੀ ਆਣ ਕੇ ਗਿਆਨੀ ਨਾਲ। ਆ ਗੋਲੀਆਂ ਖਾ ਰੱਖੀਆਂ ਨੇ ਜੀ ਆ ਗਿਆਨੀ ਨਾਲ ਬਦਤਮੀਜ਼ੀ ਕਰਦੇ ਨੇ।
ਆ ਹੁਣ ਦੁਬਾਰਾ ਦੇਗ ਪਾਉਣ ਵਾਸਤੇ ਚਲੇ ਗਏ ਉੱਤੇ, ਥੱਲੋਂ ਦੇਗ ਦੁਬਾਰਾ ਪਾਉਣ ਵਾਸਤੇ ਉੱਤੇ ਗਏ ਨੇ। ਦੇਖੋ
ਜਿਹਦੇ ਘਰੋਂ ਪੁੱਗਦੀ ਨਹੀਂ, ਉਹ ਗਿਆਨੀ ਤੇ ਚੜ ਜਾਂਦਾ ਜੀ ਆ ਕੇ।
ਐਲੀਗੇਸ਼ਨ ਉਲਟਾ ਮੇਰੇ ਤੇ ਰੋਹਬ ਮਾਰਿਆ ਬਾਬਾ ਜੀ ਨੇ, ਕਹਿੰਦੇ ਵੀ ਤੁਸੀਂ ਬੇਨਤੀ ਕਰਨ ਆਏ ਹੋ, ਮੈਨੂੰ ਧੱਕਾ ਵੀ ਮਾਰਿਆ ਗਿਆ ਬਾਬਾ ਜੀ ਵੱਲੋਂ, ਮੇਰੀ ਬੇਇੱਜ਼ਤੀ ਵੀ ਕੀਤੀ ਗਈ ਹੈ। ਮੈਂ ਇਸ ਪਿੰਡ ਦਾ ਵਸਿੰਦਾ ਵੀ ਹਾਂ, ਦੇਖੋ ਮੈਂ ਪ੍ਰੈਸ ਰਿਪੋਰਟਰ ਵੀ ਹਾਂ, ਤੇ ਹੋਣ ਦੇ ਨਾਤੇ ਪਿੰਡ ਦਾ ਪ੍ਰੈਸ ਰਿਪੋਰਟਰ ਤਾਂ ਬਾਅਦ ਦੀ ਗੱਲ ਹੈ ਯਾਰ, ਮੈਂ ਪਿੰਡ ਦਾ ਵਸਿੰਦਾ ਹੋਣ ਦੇ ਨਾਤੇ ਇੱਕ ਬਾਬਾ ਜੀ ਨੂੰ ਇੰਨਾ ਕੁ ਵੀ ਉਹ ਨਹੀਂ ਕਰ ਸਕਦਾ ਹੈਗਾ, ਬਾਬਾ ਜੀ ਨੂੰ ਪੁੱਛ ਵੀ ਨਹੀਂ ਸਕਦਾ ਮੈਂ, ਇੰਨੀ ਗੱਲ ਤਾਂ ਮੈਂ ਪੁੱਛ ਹੀ ਸਕਦਾ।
ਤੂੰ ਗਿਆਨੀ ਦੀ ਬੇਇੱਜ਼ਤੀ ਕਰਦਾ ਖਾ ਕੇ ਗੋਲੀਆਂ। ਉਹ ਲੜੀ ਜਾਂਦਾ, ਕੀ ਨਾਮ ਉਹਦਾ?
ਦੇਖੋ ਇਹ ਸਾਰੀ ਵੀਡੀਓ ਬਣਨ ਲੱਗ ਰਹੀ ਹੈ, ਇਹਦੇ ਸਾਹਮਣੇ ਜੇ ਕੋਈ ਵੀ ਗੱਲ ਇਹਦੇ ਵਿੱਚ ਕੋਈ ਗਲਤ ਉਲਟ ਫੁਲਟ ਹੋਊਗੀ ਤਾਂ ਤੁਹਾਡੇ ਸਾਹਮਣੇ ਹੋਊਗੀ। ਇਹਦੇ ਵਿੱਚ ਕੋਈ ਵੀ ਗੱਲ ਉਲਟ ਫੁਲਟ ਹੋਊਗੀ ਵੀਡੀਓ ਦੇ ਸਾਹਮਣੇ ਆਊਗੀ। ਮੇਰੀ ਵੀਡੀਓ ਚੱਲ ਰਹੀ ਹੈ, ਦੇਖੋ ਸਾਰੀ, ਮੈਂ ਕਿੱਥੇ ਖੜਿਆ, ਬਾਬਾ ਜੀ ਕਿੱਥੇ ਖੜੇ ਨੇ, ਮੈਨੂੰ ਧੱਕਾ ਮਾਰਿਆ ਗਿਆ। ਚਲੋ ਠੀਕ ਹੈ, ਬਾਬਾ ਜੀ ਮੈਥੋਂ ਵੱਡੇ ਨੇ, ਮੈਨੂੰ ਧੱਕਾ ਮਾਰਿਆ ਗਿਆ, ਮੈਨੂੰ ਕੋਈ ਉਹ ਨਹੀਂ। ਸਿਰਫ ਮੈਂ ਤਾਂ ਇੱਕ ਬਾਬਾ ਜੀ ਨੂੰ ਇਹੀ ਬੇਨਤੀ ਕਰਨ ਵਾਸਤੇ ਗਿਆ ਸੀ, ਬਾਬਾ ਜੀ ਕਹਿੰਦੇ ਵੀ ਉੱਤੇ ਚੜ੍ਹ ਨਹੀਂ ਸਕਦੇ। ਠੀਕ ਹੈ, ਮੈਂ ਮੰਨਦਾ ਇਹ ਗੱਲ ਨੂੰ। ਇੰਨਾ ਕੁਛ ਕਹਿੰਦਾ ਹੋਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਾ ਭਲਾ ਕਰਨ ਗੁਰੂ ਮਹਾਰਾਜ। ਠੀਕ ਹੈ ਜੀ, ਮੈਂ ਮਾੜਾ ਨਹੀਂ ਕਹਿੰਦਾ ਬਾਬਾ ਜੀ ਨੂੰ, ਬਾਬਾ ਜੀ ਦਾ ਭਲਾ ਕਰਨ। ਠੀਕ ਹੈ, ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੈਂ ਨਿਮਾਣਾ ਸੀ, ਮੈਨੂੰ ਧੱਕਾ ਮਾਰਿਆ, ਗੁਰੂ ਘਰ ਦੇ ਵਿੱਚ ਆਏ ਨੂੰ ਮੈਨੂੰ ਧੱਕਾ ਮਾਰਿਆ, ਕੋਈ ਗੱਲ ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਭਲਾ ਕਰੇ ਉਹਨਾਂ ਦਾ। ਅਸੀਂ ਮੁੜ ਜਾਂਦੇ ਹਾਂ ਜੀ, ਠੀਕ ਹੈ, ਨਹੀਂ ਸਾਨੂੰ ਦੇਗ ਮਿਲੀ, ਅਸੀਂ ਮੁੜ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।